ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਨਜਾਇਜ਼ ਮਾਈਨਿੰਗ ਨੂੰ ਲੈ ਕੇ ਗੱਲ ਕਰਾਂਗੇ। ਆਏ ਦਿਨ ਜਿਹੜੀ ਪਠਾਨਕੋਟ ਪੁਲਿਸ ਵੱਲੋਂ ਵੱਡੀਆਂ ਕਾਰਵਾਈਆਂ ਜਿਹੜੀਆਂ ਅਵੈਧ ਮਾਈਨਿੰਗ ਤੇ ਕੀਤੀਆਂ ਜਾਂਦੀਆਂ ਤੇ ਜਿਹੜੇ ਉਹਦੇ ਕਰਿੰਦੇ ਹੈਗੇ ਨੇ, ਉਹਨਾਂ ਨੂੰ ਫੜ ਕੇ ਜੇਲ੍ਹ ਦੇ ਵਿੱਚ ਵੀ ਭੇਜਿਆ ਜਾਂਦਾ। ਪਰ ਦੱਸ ਦਈਏ ਕਿ ਇਸ ਵੇਲੇ ਅਸੀਂ ਪਠਾਨਕੋਟ ਦਾ ਜਿਹੜਾ ਸਰਹੱਦੀ ਇਲਾਕਾ ਹੈਗਾ ਨਰੋਟ ਜੈਮਲ ਸਿੰਘ, ਉੱਥੇ ਪਹੁੰਚੇ ਹਾਂ। ਇਹ ਜਿਹੜੀਆਂ ਤਸਵੀਰਾਂ ਦਿਖਾਵਾਂਗੇ, ਇੱਥੇ ਤੁਸੀਂ ਦੇਖ ਸਕਦੇ ਹੋ ਕਿ ਅਵੈਧ ਮਾਈਨਿੰਗ ਹੋਈ ਹੈ, ਪਾਣੀ ਤੱਕ ਜ਼ਮੀਨ ਦੇ ਵਿੱਚੋਂ ਕੱਢਿਆ ਗਿਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਇਹ ਜਿਹੜਾ ਨਰੋਟ ਥਾਣਾ ਹੈਗਾ, ਬਿਲਕੁਲ ਉਹਦੇ ਬੈਕ ਸਾਈਡ ਹੈਗਾ, ਇਹ ਸ਼ਮਸ਼ਾਨ ਘਾਟ ਹੈ। ਇਹਦੇ ਨਾਲ ਲੱਗਦੀ ਜ਼ਮੀਨ ਵੀ ਹੈਗੀ ਕਿਸੇ ਦੀ। ਤੁਸੀਂ ਲੋਕ ਵੀ ਦੇਖ ਸਕਦੇ ਹੋ ਇਕੱਠੇ ਹੋਏ ਨੇ ਇੱਥੇ, ਲੋਕਾਂ ਦੇ ਵਿੱਚ ਰੋਸ਼ ਹੈ। ਇਹਦੇ ਵਿੱਚ ਆਮ ਆਦਮੀ ਪਾਰਟੀ ਦੇ ਲੋਕ ਵੀ ਹੈਗੇ ਨੇ ਜਿਹੜੇ ਰੋਸ਼ ਕਰ ਰਹੇ ਨੇ। ਉਹਨਾਂ ਦਾ ਕਹਿਣਾ ਸੀਗਾ ਕਿ ਆਏ ਸਾਡੀ ਜਿਹੜੀ ਪਾਰਟੀ ਨੇ ਸਾਫ਼ ਕਿਹਾ ਸੀ ਆਉਣ ਤੋਂ ਪਹਿਲੇ, ਜਿਹੜੀ ਅਵੈਧ ਮਾਈਨਿੰਗ ਦੇ ਉੱਤੇ ਜਿਹੜੀ ਸਖਤ ਕਾਰਵਾਈ ਕੀਤੀ ਜਾਏਗੀ, ਪਰ ਕਿਤੇ ਨਾ ਕਿਤੇ ਫਿਰ ਵੀ ਅਵੈਧ ਮਾਈਨਿੰਗ ਜਿਹੜੀ ਹੁੰਦੀ ਨਜ਼ਰ ਆ ਰਹੀ ਹੈ। ਇਹਨਾਂ ਦੇ ਲੋਕਾਂ ਦੇ ਵਿੱਚ ਰੋਸ਼ ਹੈ ਕਿ ਜਿਹੜੀ ਅਵੈਧ ਮਾਈਨਿੰਗ ਕਰਵਾਈ ਹੈ, ਇਹ ਵੀ ਕਿਤੇ ਨਾ ਕਿਤੇ ਕੋਈ ਕਹਿੰਦੇ ਨੇ ਕਿ ਪਾਰਟੀ ਦਾ ਹੀ ਕੋਈ ਪ੍ਰਧਾਨ ਹੈ ਜਾਂ ਕੌਣ ਹੈ, ਸਾਨੂੰ ਤੇ ਪਤਾ ਨਹੀਂ, ਇਹਦੀ ਆਪਾਂ ਪੁਸ਼ਟੀ ਨਹੀਂ ਕਰ ਸਕਦੇ। ਪਰ ਲੋਕਾਂ ਦੇ ਵਿੱਚ ਰੋਸ਼ ਹੈ ਕਿ ਜਿਹੜੇ ਇੱਥੇ ਕਾਰਵਾਈ ਕੋਈ ਨਹੀਂ ਕੀਤੀ ਜਾ ਰਹੀ। ਇਹਨਾਂ ਦਾ ਕਹਿਣਾ ਕਿ ਸਾਡੇ ਵੱਲੋਂ ਇੱਕ ਟਰਾਲੀ ਭਰੀ ਹੋਈ ਤੇ ਜਿਹੜੀ ਜੇਸੀਬੀ ਮਸ਼ੀਨ ਉਹ ਵੀ ਫੜੀ ਗਈ ਸੀਗੀ, ਪੁਲਿਸ ਨੂੰ ਸੱਦਿਆ ਸੀਗਾ, ਪੁਲਿਸ ਵੀ ਆਈ ਸੀਗੀ, ਉਹਨਾਂ ਨੂੰ ਸਾਰੇ ਜਾਣੂ ਵੀ ਕਰਵਾਇਆ, ਮਾਈਨਿੰਗ ਵਿਭਾਗ ਨੂੰ ਵੀ ਜਾਣੂ ਕਰਵਾਇਆ, ਲੇਕਿਨ ਅਜੇ ਤੱਕ ਕੋਈ ਕਾਰਵਾਈ ਨਹੀਂ ਹੋ ਰਹੀ। ਮਾਈਨਿੰਗ ਵਿਭਾਗ ਵੱਲੋਂ ਵੀ ਵਾਰ-ਵਾਰ ਜਿਹੜਾ ਇਹਨਾਂ ਨੂੰ ਆਸ਼ਵਾਸਨ ਦਿੱਤਾ ਜਾ ਰਿਹਾ, 5 ਮਿੰਟ, 10 ਮਿੰਟ, ਜਿਹੜਾ 10 ਮਿੰਟ 'ਚ ਪਹੁੰਚ ਰਹੇ ਹਾਂ, ਆ ਕੇ ਦੇਖਾਂਗੇ, ਕਾਰਵਾਈ ਕਰਾਂਗੇ, ਪਰ ਹਜੇ ਤੱਕ ਜਿਹੜੀ ਕਾਰਵਾਈ ਨਹੀਂ ਹੋ ਰਹੀ। ਇਹਨਾਂ ਨੇ ਮੰਗ ਕੀਤੀ ਹੈ ਪ੍ਰਸ਼ਾਸਨ ਤੋਂ ਵੀ ਤੇ ਜਿਹੜੀ ਮਾਈਨਿੰਗ ਵਿਭਾਗ ਤੋਂ ਵੀ, ਇਹ ਜਿਹੜੇ ਹੈਗੇ ਨੇ ਮਾਈਨਿੰਗ ਕਰ ਰਹੇ ਸੀ, ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਏ। ਤੇ ਦੂਸਰੇ ਪਾਸੇ ਜਿਹੜੇ ਮਾਲਕ ਹੈਗੇ ਜ਼ਮੀਨ ਦੇ, ਉਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ ਇਹਦੀ ਨਿਸ਼ਾਨਦਾਹੀ ਕਰਵਾਈ ਜਾਏ ਤੇ ਫਿਰ ਹੀ ਇੱਥੇ ਕੋਈ ਕੰਮ ਕੀਤਾ ਜਾਏ, ਕਿਉਂਕਿ ਇਹ ਜ਼ਮੀਨ ਉਹਨਾਂ ਦੀ ਹੈ ਜਿਹੜੀ ਪੁੱਟੀ ਜਾ ਰਹੀ ਹੈ। ਉਹਨਾਂ ਨੇ ਵੀ ਮੰਗ ਕੀਤੀ ਹੈ ਕਿ ਇੱਥੇ ਜਿਹੜੀ ਅਵੈਧ ਮਾਈਨਿੰਗ ਹੋ ਰਹੀ ਹੈ ਤੇ ਜਿਹੜੀ ਕਾਰਵਾਈ ਸਖਤ ਕੀਤੀ ਜਾਏ। ਹੁਣ ਦੇਖਣਾ ਇਹ ਹੋ ਗਿਆ ਕਿ ਇਹਦੇ ਉੱਤੇ ਸਖਤ ਕਾਰਵਾਈ ਹੁੰਦੀ ਹੈ ਜਾਂ ਫਿਰ ਐਦਾਂ ਹੀ ਜਿਹੜੇ ਲੋਕ ਹੈਗੇ ਮਾਈਨਿੰਗ ਕਰਕੇ ਜਿਹੜਾ ਚੂਨਾ ਲਗਾਉਂਦੇ ਨੇ ਤੇ ਲੋਕਾਂ ਦੀਆਂ ਜ਼ਮੀਨਾਂ ਪੁੱਟਦੇ ਹੋਏ ਨਜ਼ਰ ਆਉਂਦੇ ਨੇ। ਦੋਸਤੋ, ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਕੀ ਗੱਲਬਾਤ ਹੋਈ ਇੱਥੇ ਅੱਜ?
ਭਾਜੀ, ਇੱਥੇ ਆ ਕੇ ਸਾਨੂੰ ਖਬਰ ਮਿਲੀ ਹੈ ਵੀ ਇੱਥੇ ਮਾਈਨਿੰਗ ਹੋਣ ਡਈ ਸੀ ਨਜਾਇਜ਼।
ਕਿੱਥੇ, ਕਿਹੜੀ ਜਗ੍ਹਾ ਹੈ?
ਇਹ ਸਗਾਰਮ ਹੈ ਸਰ, ਥਾਣੇ ਦੇ ਪਿਛਲੇ ਪਾਸੇ।
ਅੱਛਾ ਜੀ।
ਤੇ ਇੱਥੇ ਅਸੀਂ ਐਸਐਚਓ ਨੂੰ ਵੀ ਮੈਂ ਦੋ ਵਾਰੀ ਫੋਨ ਕੀਤਾ।
ਠੀਕ ਹੈ।
ਮੈਨੂੰ ਖਬਰ ਮਿਲੀ ਤੇ ਉਹ ਨਾ ਐਸਐਚਓ ਨੇ ਸਾਹਿਬ ਨੇ ਮੇਰਾ ਫੋਨ ਨਹੀਂ ਚੁੱਕਿਆ। ਪਤਾ ਨਹੀਂ ਕੋਈ ਕੰਮ ਕਰਨ ਬਿਜ਼ੀ ਜਾਂ ਕਿੱਥੇ ਕਿੱਥੇ ਨਹੀਂ ਹੈ। ਪਰ ਇੱਥੋਂ ਮਾਈਨਿੰਗ ਹੋਣ ਡਈ, ਇੱਥੋਂ ਰੇਤਾ ਪੁੱਟ ਕੇ ਜਿਹੜਾ ਨਾ, ਉਹ ਪਿੱਛੇ ਦੇਖੋ ਰੇਤਾ, ਮਾਰਿਓ ਵੀਡੀਓ ਕੈਮਰਾ ਥੋੜ੍ਹਾ ਜਿਹਾ ਘੁਮਾਇਓ, ਉਹ ਰੇਤਾ ਪੁੱਟ ਕੇ ਨਾ ਉਹ ਸੜਕ ਬਣ ਦੀ ਹੈ ਸਰਕਾਰੀ, ਜੋ ਸਾਡੇ ਇੱਥੋਂ ਮੰਤਰੀ ਸਾਹਿਬ ਨੇ ਦਿੱਤੀ ਹੈ। ਉਹਦੇ ਵਿੱਚ ਨਾ ਇਹ ਰੇਤਾ ਨਾ ਖੱਲੇ ਵਿਛਾਈਏ ਨਾ ਤੇ ਉਹਦੇ ਉੱਪਰ ਵੀ ਇਹੋ ਰੇਤਾ ਘਸੂਆਂ ਵਾਲਾ ਪਾਣ ਦੇ, ਜਾਣੀ ਕਿ ਉੱਥੇ ਰੇਤਾ ਮੋਟਾ ਲੱਗਦਾ, ਨਜਾਇਜ਼ ਨਹੀਂ ਲੱਗਦਾ। ਮੋਟਾ ਰੇਤਾ ਕ੍ਰੈਸ਼ਰ ਦਾ ਲੱਗਦਾ ਜੇ ਸੜਕ ਬਣਦੀ ਹੈ। ਉੱਥੇ ਬੈੱਡ ਪਰ ਵੀ ਜਾਣੀ ਕਿ ਲੇਬਰ ਨਹੀਂ ਵਿਛੀ ਦੀ ਪੂਰੀ, ਜਾਣੀ ਕਿ ਗੜਕਾ ਪਾਉਂਦੇ ਨਾ, ਉਹ ਵੀ ਨਹੀਂ ਪਾਦਾ, ਕੱਸੂ ਦੇ ਉੱਪਰ ਇੱਟ ਲਾ ਦੇਣਾ। ਔਰ ਰੇਤਾ ਇੱਥੋਂ ਪੁੱਟੀ ਪੁੱਟੀ ਸਾਰੇ ਆਪਣੇ ਕੰਮ ਪਰ ਲਾਣ ਦੇ, ਆਪੇ ਠੇਕੇਦਾਰ ਬਣੇ ਦੇ।
ਕੌਣ ਕਰ ਰਹੇ ਨੇ ਠੇਕੇਦਾਰ?
ਇਹ ਠੇਕੇਦਾਰ ਤੇ ਮੇਰੇ ਕੋਲ ਬੱਬੀ ਹੈ ਖਰੇ, ਬੱਬੀ ਇਹ ਕੰਮ ਕਰਾਉਣ ਦਾ, ਉੱਥੇ ਪ੍ਰਧਾਨ ਬਣੇ ਦਾ ਹੈ, ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਦਾ, ਉਹ ਹੈ ਪਟਾਣ ਦਾ, ਆਪਣੀ ਜ਼ੋਰ ਨਾਲ ਪਟਾਣ ਦਾ, ਤੜੀ ਨਾਲ। ਤੇ ਉੱਥੇ ਮਿੱਟੀ ਜਾਣੀ ਕਿ ਪਾਣ ਦਾ, ਇੱਕ ਇੱਥੋਂ ਰੇਤਾ ਪੁੱਟ ਕੇ ਤੇ ਸੜਕ ਦੇ ਉੱਪਰ ਸੁੱਟਣ ਦਾ। ਔਰ ਇਹਨਾਂ ਦੋ ਤਿੰਨ ਮੁੰਡੇ ਰੱਖੇ ਦੇ ਨੇ ਨਾਲ ਆਪਣੇ, ਜਿਹੜੇ ਇਹੋ ਜਿਹੇ ਕੰਮ ਕਰਵਾਉਣ ਦੇ ਨੇ, ਜ਼ੋਰ ਨਾਲ ਧੱਕੇ ਨਾਲ ਕਰਦੇ।
ਕੀ ਮੰਗ ਕਰਦੇ ਹੋ?
ਅਸੀਂ ਇਹੋ ਪ੍ਰਸ਼ਾਸਨ ਤੋਂ ਮੰਗ ਕਰਦੇ ਵੀ ਜਦੋਂ ਬਾਕੀਆਂ ਦੇ ਰੇਤ ਮਾਈਨਿੰਗ ਬੰਦ ਹੈ ਤੇ ਇਹਨਾਂ ਦੀ ਕਿਉਂ ਚਲਾ ਦੀ? ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਏ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਕੀ ਨਾਂ ਜੀ ਆਪਣਾ?
ਹਾਂਜੀ।
ਕੀ ਨਾਂ ਆਪਣਾ?
ਮੇਰਾ ਨਾਂ ਡਾਕਟਰ ਸੁਭਾਸ਼ ਮਹਾਜਨ।
ਡਾਕਟਰ ਸਾਹਿਬ, ਅੱਜ ਤੁਹਾਡੇ ਵੱਲੋਂ ਜਿਹੜਾ ਰੋਸ਼ ਕੀਤਾ ਜਾ ਰਿਹਾ ਇੱਥੇ, ਕੀ ਕਾਰਨ ਹੈਗਾ ਰੋਸ਼ ਕਰਨ ਦਾ?
ਪ੍ਰੋਬਲਮ ਕੀ ਹੈ, ਇਹਨਾਂ ਨੇ ਆਪਣਾ ਨਿਸ਼ਾਨਦੇਹੀ ਕਰਾਉਣੀ ਸੀ, ਸ਼ਮਸ਼ਾਨ ਘਾਟ ਦਾ ਕੰਮ ਲਾਉਣਾ, ਆਪਣੀ ਨਿਸ਼ਾਨਦੇਹੀ ਕਰਵਾ ਕੇ ਆਪਣਾ ਕੰਮ ਕਰਵਾਉਂਦੇ। ਤੇ ਸਾਡੀ ਮਾਈਨਿੰਗ, ਸਾਡੀ ਜ਼ਮੀਨ 'ਚ ਜਿਹੜੀ ਨੰਬਰੀ ਮੈਂ ਮਾਲਕੀ ਹੈ, ਮੇਰੀ ਮਾਲਕੀ ਸਾਰੀ ਇੱਥੇ ਬਰਬਾਦੀ ਕਰਤੀ ਮੇਰੇ ਤੇ ਇੱਥੇ ਅਵੈਧ ਮਾਈਨਿੰਗ ਕਰਕੇ।
ਕਿਹੜੀ ਜਗ੍ਹਾ ਹੈਗੀ ਹੈ?
ਜਿੱਥੇ ਅਸੀਂ ਖੜੇ ਹਾਂ, ਇਹ ਸਾਡੀ ਮੇਰੀ ਮਾਲਕੀ ਹੈ।
ਕਿਹੜਾ ਏਰੀਆ ਪੈਂਦਾ, ਕਿਹੜਾ ਪਿੰਡ ਪੈਂਦਾ ਹੈਗਾ?
ਦਲਪਤ ਤਰਫ
ਦਲਪਤ ਨੋਟ, ਇਹ ਮੇਰੀ ਜ਼ਮੀਨ ਛੰਨੀ 'ਚ ਹੈ, ਛੰਨੀ ਤੋਂ ਹਾਂ।
ਸਿਮਟੀ ਦਾ ਰੋਡ।
ਕੌਣ ਕਰਵਾ ਰਿਹਾ ਹੈ ਮਾਈਨਿੰਗ?
ਇਹ ਮੈਨੂੰ ਨਹੀਂ ਪਤਾ ਕੌਣ ਕਰਵਾ ਰਿਹਾ, ਮੈਨੂੰ ਨਹੀਂ ਪਤਾ।
ਤੁਹਾਨੂੰ ਕਿੱਦਾਂ ਪਤਾ ਲੱਗਾ ਹੁਣ ਫਿਰ ਤੁਸੀਂ ਆਏ?
ਮੈਨੂੰ ਅਸੀਂ ਫੋਟੋ ਦਿਖੀ ਹੈ ਤੇ ਮੋਬਾਈਲ 'ਚ।
ਮੋਬਾਈਲ 'ਚ ਵੀਡੀਓ ਆਈ ਸੋਸ਼ਲ ਮੀਡੀਆ ਤੇ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਕਰਨੇ ਸਾਡੇ ਅਵੈਧ ਮਾਈਨਿੰਗ ਬੰਦ ਕਰੋ, ਸਾਡਾ ਨੁਕਸਾਨ ਹੈ ਪੂਰਾ ਕਰੋ। ਅਸੀਂ ਇੱਥੇ ਇਹ ਕਲਟੀਵੇਟਰ ਜ਼ਮੀਨ ਬਣਾਉਣੀ ਤੇ ਸਾਡੇ ਪੁਲ, ਅਸੀਂ ਇਹ ਦਰਿਆ 'ਚ ਪਾਣੀ ਆਇਆ, ਕਿੱਥੇ ਜਾਏਗਾ ਅੱਗੇ?
ਪਰ ਸਰਕਾਰ ਤੇ ਕਹਿ ਰਹੀ ਆਪਾਂ ਅਵੈਧ ਮਾਈਨਿੰਗ ਕਰਨ ਵਾਲਿਆਂ ਦੇ ਪਰਚੇ ਕਰਨ ਡਏ, ਉਹਨਾਂ ਨੂੰ ਫੜ ਕੇ ਜੇਲ੍ਹ 'ਚ ਭੇਜਣ ਡਿਆ, ਤੇ ਇੱਥੇ ਜਿਹੜੀ ਮਾਈਨਿੰਗ ਹੋ ਰਹੀ ਹੈ, ਕਿ ਇੱਥੇ ਕੋਈ ਕਾਰਵਾਈ ਨਹੀਂ?
ਗਵਰਨਮੈਂਟ ਮਾਈਨਿੰਗ ਬੰਦ ਕੀਤੀ ਤੇ ਲੋਕਾਂ ਦੇ ਖੇਤਾਂ 'ਚ ਮਾਈਨਿੰਗ ਕਰਨੀ ਆ, ਨੰਬਰ ਕਾਇਮੀ ਜ਼ਮੀਨ 'ਚ। ਮੈਨੂੰ ਪੁੱਛਿਆ ਨਹੀਂ, ਗੱਲ ਨਹੀਂ ਬਾਤ, ਮੇਰੀ ਜ਼ਮੀਨ ਤੇ ਬਰਬਾਦ ਕਰਤੀ ਇਹਨਾਂ ਨੇ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਂ ਦਲੀਪ ਚੰਦ ਜੀ।
ਕੀ ਕਾਰਨ ਹੈਗਾ ਇੱਥੇ ਜਿਹੜਾ ਅੱਜ ਰੋਸ਼ ਕੀਤਾ ਜਾ ਰਿਹਾ, ਇੱਥੇ ਮਾਈਨਿੰਗ ਵੀ ਹੋਈ ਪਈ?
ਕਾਰਨ ਜੀ, ਸ਼ਮਸ਼ਾਨ ਘਾਟ ਦੀ ਜਗ੍ਹਾ ਤੇ ਇਹਨਾਂ ਮਾਈਨਿੰਗ ਸ਼ੁਰੂ ਕੀਤੀ ਹੈ, ਯਾਨੀ ਕਿ ਇੱਥੋਂ ਰੇਤਾ ਕੱਢ ਕੇ ਇੱਥੋਂ ਗਲੀਆਂ ਦੇ ਵਿੱਚ, ਦੋ ਗਲੀਆਂ ਬਣਦੀਆਂ, ਉੱਥੇ ਰੇਤਾ ਲੈ ਜਾਂਦੇ ਆ, ਜੇ ਕਿ 5000 ਰੁਪਇਆ ਸੈਂਕੜਾ ਰੇਤਾ ਆ। ਇਹ ਬਗਾਨੀ ਜਗ੍ਹਾ ਤੇ, ਕਿਸੇ ਦੀ ਜਗ੍ਹਾ ਤੇ ਰੇਤਾ ਕੱਢ ਕੇ ਤੇ ਉੱਥੇ ਭਰਨ ਡੇ ਆ, ਲਾਣ ਡੇ ਆ ਉੱਥੇ।
ਤੇ ਸੁਣਨ ਚ ਆਇਆ ਕਿ ਕਹਿ ਰਹੇ ਸੀ ਕਿ ਆਪਾਂ ਲੈਵਲਿੰਗ ਕਰਨ ਡਏ, ਜਦ ਕਿ ਇੱਥੇ ਪਾਣੀ ਤੱਕ ਕੱਢਿਆ ਹੋਇਆ ਜ਼ਮੀਨ ਦੇ ਵਿੱਚੋਂ। ਕੀ ਲੱਗਦਾ, ਲੈਵਲਿੰਗ ਹੈ ਕਿ ਮਾਈਨਿੰਗ ਕੀਤੀ ਜਾ ਰਹੀ ਹੈ?
ਬਿਲਕੁਲ ਲੈਵਲਿੰਗ ਨਹੀਂ ਹੈ, ਇਹ ਡੂੰਘਾ ਹੈ, 6-7 ਫੁੱਟ ਡੂੰਘਾ ਹੈ ਜੀ, ਪਾਣੀ ਨਿਕਲ ਗਿਆ ਜੀ।
ਪੁਲ ਦਾ ਪਾਣੀ
ਤੁਸੀਂ ਕਿਹੜੀ ਕਿਸੇ ਪਾਰਟੀ ਨਾਲ ਬਿਲੋਂਗ ਕਰਦੇ ਹੋ?
ਹਾਂਜੀ, ਹਾਂਜੀ, ਮੈਂ ਸਿਟੀ ਪ੍ਰਧਾਨ ਨੂਰਜੰਗ ਸਿੰਘ ਹਾਂ ਜੀ।
ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ?
ਆਮ ਆਦਮੀ ਪਾਰਟੀ ਜੀ।
ਪਰ ਆਮ ਆਦਮੀ ਪਾਰਟੀ ਨੇ ਇੱਕ ਵਾਅਦਾ ਕੀਤਾ ਸੀਗਾ ਕਿ ਅਵੈਧ ਮਾਈਨਿੰਗ ਦੇ ਖਿਲਾਫ ਜਿਹੜੀ ਹੈ ਸਖਤ ਕਾਰਵਾਈ ਹੋਏਗੀ। ਕੀ ਹੁਣ ਨਹੀਂ ਹੋ ਰਹੀ ਕਾਰਵਾਈ?
ਸਭ ਕੁਝ ਹੋ ਰਿਹਾ ਜੀ, ਸਖਤ ਕਾਰਵਾਈ ਹੋ ਰਹੀ ਹੈ।
ਤੇ ਫਿਰ ਇੱਥੇ ਕਿਉਂ ਨਹੀਂ ਹੋ ਰਹੀ? ਕੌਣ ਕਰਵਾ ਰਿਹਾ ਮਾਈਨਿੰਗ?
ਇਹ ਬੱਬੀ ਕੁਮਾਰ ਉੱਥੋਂ ਨੂਰਜੰਗ ਸਿੰਘ ਦਾ। ਬੱਬੀ ਕੁਮਾਰ।
ਇਹ ਵੀ ਕਿਸੇ ਪਾਰਟੀ ਨਾਲ
ਇਹ ਵੀ ਪਾਰਟੀ ਨਾਲ ਹੈ, ਆਮ ਆਦਮੀ ਪਾਰਟੀ ਨਾਲ ਹੈ। ਬੱਬੀ ਕੁਮਾਰ ਬਲਾਕ ਪ੍ਰਧਾਨ ਹੈ।
ਤੇ ਫਿਰ ਇਹ ਕੀ ਹੋਇਆ ਕਿ ਤੁਸੀਂ ਵੀ ਪਾਰਟੀ ਦੇ ਬੰਦੇ ਹੋ, ਤੁਸੀਂ ਪਾਰਟੀ ਦੇ ਖਿਲਾਫ ਹੀ ਚੱਲ ਰਹੇ, ਤਾਂ ਮਤਲਬ ਕਾਰਵਾਈ ਨਹੀਂ ਹੋ ਰਹੀ, ਅਵੈਧ ਮਾਈਨਿੰਗ ਆਮ ਆਦਮੀ ਪਾਰਟੀ ਕਰਵਾ ਰਹੀ ਹੈ ਫਿਰ?
ਬਿਲਕੁਲ, ਬਿਲਕੁਲ, ਹਾਂਜੀ, ਹਾਂਜੀ।
ਕੀ ਇੱਥੇ ਪੁਲਿਸ ਵਗੈਰਾ ਆਈ ਸੀ, ਗੱਡੀਆਂ
ਪੁਲਿਸ ਆਈ ਸੀ ਜੀ, ਪੁਲਿਸ ਨੇ ਦੇਖਿਆ ਰੁਪਈਆ ਸਾਰਾ ਹੀ, ਟਰੈਕਟਰ ਵੀ ਲੱਗਾ, ਟਰੈਲੀ ਵੀ ਲੱਗੀ ਸੀ, ਉਹ ਵੀ ਦੂਈ ਮਸ਼ੀਨ ਵੀ ਲੱਗੀ ਸੀ, ਜੇਸੀਬੀ ਮਸ਼ੀਨ, ਉਹ ਵੀ ਪੁਲਿਸ ਨੇ, ਮੈਂ ਪੁਲਿਸ ਦਾ ਨਾਂ ਲੈਣਾ, ਪੁਲਿਸ ਨੂੰ ਅਸੀਂ ਥਾਣੇ ਆ ਕੇ ਆਇਆ ਨੂੰ, ਏਐਸਆਈ ਨੂੰ, ਵੀ ਉੱਥੇ ਬੰਦਾ ਭੇਜੋ, ਉਹਨਾਂ ਟਰੈਕਟਰ ਟਰਾਲੀ ਜਿਹੜੀ ਹੈ ਨਾ ਉਹ ਭੇਜ ਦੇਣੀ ਹੈ, ਮਸ਼ੀਨ ਭੇਜ ਦੇਣੀ ਹੈ। ਅਸੀਂ ਚਲੇ ਗਏ, ਉਹਦੇ ਬਾਅਦ ਚ ਉਹ ਵੀ ਟਰਾਲੀ ਵੀ ਚਲੀ ਗਈ, ਮਸ਼ੀਨ ਵੀ ਚਲੀ ਗਈ ਹੈ।
ਕਿਸੇ ਮਾਈਨਿੰਗ ਅਧਿਕਾਰੀ ਨਾਲ ਤੁਹਾਡੀ ਗੱਲ ਹੋਈ?
ਹਾਂ, ਹੋਈ ਹੈ ਗੱਲ ਜੀ।
ਕੀ ਕਹਿੰਦੇ ਨੇ?
ਉਹ ਕਹਿੰਦੇ ਵੀ ਅਸੀਂ 10-15 ਮਿੰਟ ਚ ਪੁੱਜ ਜਾਂਦੇ ਹਾਂ, ਅਸੀਂ ਕਸਲੌਰ ਰੱਖਦੇ ਹਾਂ। ਤੇ ਅਸੀਂ ਆਣ ਕੇ ਇੱਥੇ ਮੋੜ ਤੇ ਖਲੋ ਗਏ ਹਾਂ, ਥਾਣੇ ਦੇ ਲਾਗੇ ਮੋੜ ਤੇ ਖਲੋ ਗਏ ਹਾਂ, ਤੇ ਪਤਾ ਲੱਗਾ ਵੀ ਉਹ ਵੀ ਮਾਈਨਿੰਗ ਵਾਲੇ ਵੀ, ਉਹ ਵੀ ਵਾਪਸ ਚਲੇ ਗਏ ਆ।
ਅੱਛਾ, ਇੱਥੇ ਕੋਈ ਨਹੀਂ।
ਯਾਨੀ ਕਿ ਇਹ ਸਾਰਾ ਹੀ ਪ੍ਰਸ਼ਾਸਨ ਦੇ ਕਾਰਨ ਹੋਇਆ ਜੋ ਵੀ ਹੋਣ ਦਾ ਹੈ।
ਤੇ ਸਾਡੀ ਕੋਈ ਸੁਣਵਾਈ ਨਹੀਂ, ਕੋਈ ਕੁਛ ਨਹੀਂ।
ਸਾਡਾ ਖੇਤਰ ਬਰਬਾਦ ਕਰਤਾ ਇਹਨਾਂ ਨੇ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਕਰਨੇ ਆ ਵੀ ਇਹਨੂੰ ਮਾਈਨਿੰਗ ਨੂੰ ਰੋਕਿਆ ਜਾਏ, ਇਹਦੇ ਟਰੈਕਟਰ ਟਰਾਲੀ ਜਿਹੜੇ ਅੰਦਰ ਕੀਤੇ ਜਾਣ, ਇਹਦੇ ਬੰਦੇ ਅੰਦਰ ਕੀਤੇ।